ਸਪੀਕਰ ਸਾਹਿਬ, ਜਿਸ ਤਰ੍ਹਾਂ ਕੱਲ ਤੁਸੀਂ ਇੱਕ ਮੁਲਾਜ਼ਮ ਦੀ ਕਰਪਸ਼ਨ ਬਾਰੇ ਗੱਲ ਕਰੀ ਸੀ ਔਰ ਉਸ ਤਰ੍ਹਾਂ ਦੇ ਨਾਲ ਜੇ ਉਸ ਤੋਂ ਉਤੇ ਕੰਮ ਹੋਊਗਾ ਤਾਂ ਬਹੁਤ ਵਧੀਆ ਇੱਕ ਸੁਨੇਹਾ ਜਾਊਗਾ, ਪਰ ਉਹਦੇ ਨਾਲ ਨਾਲ ਮੈਂ ਇੱਕ ਪੂਰੇ ਪੰਜਾਬ ਦਾ ਜਿਹੜਾ ਵੱਡਾ ਮਸਲਾ ਔਰ ਇੱਥੇ ਬੈਠੇ ਤਕਰੀਬਨ ਮੈਨੂੰ ਲੱਗਦਾ ਵੀ ਸਾਰੇ ਐਮਐਲਏਸ ਦੇ ਹਲਕਿਆਂ ਦੇ ਲੋਕ ਆ ਜਿਹੜੇ ਉਹ ਤੋਂ ਪੀੜਤ ਹੋਣਗੇ। ਸੋ ਪਿਛਲੇ ਦਿਨੀ ਜਿਹੜਾ ਪਰਲ ਕੰਪਨੀ ਦੇ ਮਾਲਕ ਆ ਜਿਹੜਾ ਨਿਰਮਲ ਸਿੰਘ ਭੰਗੂ ਇਸ ਦੁਨੀਆ ਤੋਂ ਚਲੇ ਗਏ। ਪਰਲ ਕੰਪਨੀ ਦੇ ਪੰਜਾਬ ਦੇ 25 ਲੱਖ ਪਰਿਵਾਰਾਂ ਦਾ 8 ਤੋਂ 10 ਹਜ਼ਾਰ ਕਰੋੜ ਰੁਪਇਆ ਜਿਹੜਾ ਇਨਵੈਸਟ ਹੋਇਆ ਵਾ। ਉਹਦੇ ਨਾਲ ਨਾਲ ਜੇ ਪੂਰੇ ਭਾਰਤ ਦੀ ਗੱਲ ਕਰੀਏ ਤਾਂ ਉਹਦੇ ਚ 5000 ਔਰ 85 ਲੱਖ ਪਰਿਵਾਰਾਂ ਦਾ ਜਿਹੜਾ 49,100 ਕਰੋੜ ਰੁਪਇਆ ਉਹਦੇ ਚ ਇਨਵੈਸਟ ਹੋਇਆ ਵਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਬੜੀ ਵਾਰੀ ਇਸ ਤੇ ਗੱਲ ਕਰੀ ਹੈ ਕਿ ਲੋਕਾਂ ਨੂੰ ਜਿਹੜਾ ਪੈਸਾ ਵਾਪਸ ਦਿੱਤਾ ਜਾਊਗਾ ਔਰ ਇਸ ਦੇ ਵਿੱਚ ਜਿਹੜਾ ਪੈਸਾ ਲੱਗਿਆ ਉਹ ਜ਼ਿਆਦਾਤਰ ਛੋਟੇ ਪਰਿਵਾਰਾਂ ਦਾ ਪੈਸਾ ਲੱਗਿਆ ਹੋਇਆ ਔਰ ਇੰਨੀ ਕੁ ਸੰਪਤੀ ਜਿਹੜੀ ਪੂਰੇ ਭਾਰਤ ਦੇ ਵਿੱਚ ਪੰਜਾਬ ਦੇ ਨਾਲ ਨਾਲ ਪਈ ਆ ਕਿ ਜਿੰਨਾ ਉਹਦੇ ਵਿੱਚ ਪੈਸਾ ਲੱਗਿਆ ਉਹ ਸੰਪਤੀ ਦੀ ਕੀਮਤ ਤੋਂ 10 ਗੁਣਾ ਹੈਗੀ ਆ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੂਰੇ ਸਦਨ ਦੇ ਧਿਆਨ ਦੇ ਵਿੱਚ ਔਰ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਜਲਦ ਤੋਂ ਜਲਦ ਜਿਹੜਾ ਪਰਲ ਦੇ ਪੀੜਤ ਪਰਿਵਾਰ ਨੇ ਉਹਨਾਂ ਦੀ ਸੰਪਤੀ ਨੂੰ ਵੇਚ ਕੇ, ਜ਼ਬਤ ਕਰਕੇ ਉਹ ਪੀੜਤ ਪਰਿਵਾਰਾਂ ਨੂੰ ਜਿਹੜਾ ਪੈਸਾ ਦਿੱਤਾ ਜਾਵੇ, ਤਾਂ ਕਿ ਜਿਹੜੇ ਬੜੇ ਲੰਮੇ ਸਮੇਂ ਤੋਂ ਲੋਕਾਂ ਨੇ ਆਪਣੀਆਂ ਜੇਬਾਂ ਦੇ ਵਿੱਚੋਂ ਪੈਸਾ ਬਚਾ ਕੇ ਪਰਲ ਕੰਪਨੀ ਦੇ ਵਿੱਚ ਲਾਇਆ ਸੀ, ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਪਰਿਵਾਰ ਚਲਾਉਣ ਦੇ ਲਈ ਜਾਂ ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਦੇ ਲਈ ਜਿਹੜਾ ਉਹ ਸਹਾਇਤਾ ਮਿਲ ਸਕੇ।
Thank you.
ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਮਾਂ ਦਿੱਤਾ। ਤਾਂ ਜ਼ਰੂਰ ਇਸ ਚੀਜ਼ ਤੇ ਪੰਜਾਬ ਸਰਕਾਰ ਵਿਚਾਰ ਕਰੇ।
Thank you.